ਨਹੀਂ, ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜੁਰਿਸਡਿਕਸ਼ਨ ਆ, ਉਹ ਉਹੀ ਦੱਸ ਸਕਦੇ ਆ, ਕਿਉਂਕਿ ਮੇਰਾ ਇਹ ਹੈ ਨਹੀਂ ਪ੍ਰੈਰੋਗੇਟਿਵ ਨਹੀਂ।
ਅੱਛਾ, ਇੱਕ ਹਜ਼ੂਰ
ਉਹ ਦੇਖੋ, ਜਿਹੜੀ ਰਹਿਤ ਮਰਿਆਦਾ ਦਾ ਹਿੱਸਾ ਨਹੀਂ ਇਹ, ਮੇਰੀ ਬੇਨਤੀ ਸੁਣ ਲਓ। ਜਿਹੜੇ ਜਿਹੜਾ ਤਖਤ ਹਜ਼ੂਰ ਸਾਹਿਬ ਹੈ, ਇੱਕ ਤਖਤ ਆ, ਉੱਥੋਂ ਜਿਹੜੇ ਅਕਾਲ ਤਖਤ ਆ, ਉੱਥੋਂ ਸ੍ਰੀ ਅਕਾਲ ਤਖਤ ਦਾ ਜਥੇਦਾਰ ਹੁਕਮਨਾਮਾ ਕਰਦਾ, ਇਕੱਲਾ ਵੀ ਕਰ ਸਕਦਾ, ਪੰਜ ਵੀ ਕਰ ਸਕਦੇ ਆ, ਗੁਰਮਤਾ ਕਰਦੇ ਆ। ਉਹ ਗੁਰਮਤਾ ਉਹਨੇ ਆਪਣੇ ਹਜ਼ੂਰ ਸਾਹਿਬ ਤੋਂ ਕੀਤਾ, ਕਿਉਂਕਿ ਤੁਸੀਂ ਦੇਖਦੇ ਆ ਆਮ ਕਰਕੇ ਤੁਸੀਂ ਵਿਆਹਾਂ 'ਚ ਜਾਂਦੇ ਆ, ਕਈ ਵਾਰੀ ਸਾਡੇ ਅੱਜ ਜਿਹੜੇ ਵੀਰ ਬਹਿੰਦੇ ਉੱਥੇ ਜਿਨ੍ਹਾਂ ਦਾ ਆਨੰਦ ਕਾਰਜ ਹੁੰਦਾ, ਇੱਕ ਦੋ ਬੰਦੇ ਉਹਦੇ ਵੀ ਨਾਲ ਬਹਿਣੇ ਪੈਂਦੇ ਆ ਵੀ ਜਿਹੜੇ ਉਹਦੇ ਕੱਪੜਿਆਂ ਨੂੰ ਜਿਹੜੇ ਉੱਠਦਾ ਉਹਨੂੰ ਕਿੱਦਾਂ। ਇਦਾਂ ਹੀ ਬੀਬੀਆਂ ਦਾ ਮੈਂ ਦੇਖਦਾ। ਤੇ ਚੰਗੀ ਗੱਲ ਕੀਤੀ ਹੈ ਤਾਂ ਖਾਲਸਾ ਹੀ ਪੁਰਾਤਨ ਸਾਡੀਆਂ ਰਵਾਇਤਾਂ ਸੀਗੀਆਂ, ਕਿਸੇ ਵੇਲੇ ਤਾਂ ਅੰਮ੍ਰਿਤ ਵੀ ਛਕਾਉਂਦੇ ਸੀ, ਆਨੰਦ ਕਾਰਜ ਓਨੇ ਚਿਰ ਕਰਦੇ ਨਹੀਂ ਸੀ, ਇਹ ਵੀ ਰਵਾਇਤਾਂ ਰਹੀਆਂ। ਸੋ ਜੇ ਉਹਨਾਂ ਨੇ ਕਿਹਾ ਵੀ ਸਿੰਪਲ ਕਮੀਜ਼ ਤੇ ਸਲਵਾਰ ਪਾਈ ਜਾਵੇ ਤੇ ਮੈਂ ਸਮਝਦਾ ਕੋਈ ਗੁਨਾਹ ਨਹੀਂ, ਪਰ ਇੱਕ ਉਹਨਾਂ ਨੇ ਉੱਥੋਂ ਇਹ ਗੁਰਮਤਾ ਕੀਤਾ। ਅਕਾਲ ਤਖਤ ਦੇ ਹੁਕਮਨਾਮੇ ਦਾ ਤੇ ਗੁਰਮਤੇ ਦਾ ਬਹੁਤ ਫਰਕ ਹੁੰਦਾ। ਸੋ ਉਹਨਾਂ ਨੇ ਇੱਕ ਅਪੀਲ ਦੇ ਰੂਪ ਵਿੱਚ ਗੁਰਮਤਾ ਕਰਕੇ ਭੇਜਿਆ ਵੀ ਸਧਾਰਨ ਸਿੰਪਲ ਸੂਟ ਤੇ ਸਲਵਾਰ ਨਾਲ, ਤੇ ਮੈਂ ਸਮਝਦਾ ਉਹ ਚੰਗਾ ਵੀ ਆ, ਸਾਡੀ ਪੁਰਾਣੀ ਰਵਾਇਤ ਵੀ ਆ ਇਹ।
ਨਹੀਂ, ਅਸੀਂ ਕੁਐਸਚਨ ਨਹੀਂ ਕਰ
ਪਿੱਛੇ ਨੂੰ ਨਿਗਾਹ ਮਾਰਦੇ ਆ, ਸਮੇਂ ਸਮੇਂ ਸਿਰ ਕਈ ਵਾਰੀ ਆਏ ਆ, ਪਰ ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਨੂੰ ਉਹ ਵੀ ਸਮਾਂ ਚੇਤਾ ਹੋਣਾ, ਕਿਉਂਕਿ ਜਿਹੜੇ ਪੁਰਾਣੇ ਅਕਾਲੀ ਉਹਨਾਂ ਨੂੰ ਪਤਾ ਆ ਕਿ ਕਿਵੇਂ ਦਾ ਪੁਰਾਣਾ ਸਮਾਂ ਪਹਿਲਾਂ ਸੀ। ਪਰ ਆਹ ਜਿਹੜਾ ਸਮਾਂ ਆ, ਇਹਦੇ ਵਿੱਚ ਇੱਕ ਕਨਸਪੀਰੇਸੀ ਸੀ ਜਿਹਦੇ ਵਿੱਚ ਸਰਕਾਰਾਂ ਹਿੱਸੇਦਾਰ ਸੀ ਕਿ ਸਿੱਖ ਪੰਥ ਨੂੰ ਨੁਕਸਾਨ, ਉਹਨਾਂ ਦਾ ਰਾਜਸੀ ਨੁਕਸਾਨ ਕਰਨ ਦਾ ਤਾਂ ਇੱਕ ਸੀਗਾ ਹੀ ਸੀਗਾ, ਪਰ ਉਹ ਤੋਂ ਇਲਾਵਾ ਇਸ ਜਥੇਬੰਦੀ ਨੂੰ ਖੇਰੂ ਖੇਰੂ ਕਰਨ ਦਾ ਜਿਹੜਾ ਉਹ ਖਿਲਾਫ ਆਉਣ ਦਾ ਮਕਸਦ ਸੀਗਾ। ਪਰ ਮੈਂ ਕਿਉਂਕਿ ਗੁਰੂ ਦਸਮ ਪਾਤਸ਼ਾਹ ਦਾ ਇਹ ਪੰਥ ਆ, ਇਹ ਇਸੇ ਤਰ੍ਹਾਂ ਘਾਟੇ ਵਾਧੇ ਉੱਚ ਸਮਾਂ ਜਿਹੜਾ ਆ ਉਹ ਚੰਗਾ ਮਾੜਾ ਆਉਂਦਾ ਰਹਿਣਾ, ਪਰ ਗੁਰੂ ਖਾਲਸੇ ਨੇ ਡੋਲਣਾ ਨਹੀਂ, ਮੁੜ ਪੈਰਾਂ ਤੇ ਆ ਜਾਊਗਾ, ਕੋਈ ਦਿੱਕਤ ਨਹੀਂ। ਤੇ ਉਹਦੀ ਸ਼ੁਰੂਆਤ ਚੰਗੇ ਢੰਗ ਨਾਲ ਹੋ ਰਹੀ ਹੈ।
ਇੱਕ ਸਰਬੱਤ
ਮੇਰੀ ਬੇਨਤੀ ਸੁਣੋ, ਅਸੀਂ ਤਾਂ ਪਹਿਲਾਂ ਸੁਸਾਇਟੀ ਨੂੰ ਕਰਦੇ ਹਾਂ, ਸਾਰੀ ਸੁਸਾਇਟੀ ਨੂੰ ਅਸੀਂ ਅਪੀਲ ਕਰਦੇ ਹਾਂ ਭਈ ਜਿਹੜੀ ਮਰਿਆਦਾ ਆ ਉਹ ਇੱਕ ਉਹਦਾ ਢੰਗ ਆ ਆਪਣਾ, ਕਿਉਂਕਿ ਮਰਿਆਦਾ ਜਿਹੜੀ ਆ ਉਹ ਸਾਰਿਆਂ ਦੇ ਲਾਗੂ ਆ। ਤੇ ਜਿਹੜੇ ਲਿਬਾਸਾਂ ਦੀ ਤੇ ਕੋਈ ਇਹੋ ਜਿਹਾ ਕਾਰਜ ਆਉਂਦੇ ਆ, ਕਿਉਂਕਿ ਸਮਾਂ ਤਬਦੀਲੀ ਲੈ ਆਇਆ ਆ, ਤੇ ਇਹ ਸਮੇਂ ਦੀ ਤਬਦੀਲੀ ਦੇ ਵਿੱਚ ਮੈਂ ਸਮਝਦਾ ਸਿੰਪਲਸਿਟੀ ਜਿਹੜੀ ਉਹ ਚੰਗੀ ਮਾੜੀ ਗੱਲ ਨਹੀਂ।
ਧਾਮੀ ਸਾਹਿਬ, ਕੀ ਲੱਗਦਾ ਜਿਹੜਾ ਸਿੱਖ ਹੈ?
ਜਿਹੜਾ ਆਨੰਦ ਮੈਰਿਜ ਐਕਟ ਆ ਉਹ ਹਾਲੇ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਮੈਂ ਕਿਉਂਕਿ ਆਪ ਇਹਨੂੰ ਪੜ੍ਹਦਾ ਰਿਹਾ ਜਦੋਂ ਸਾਡੇ ਕੋਲ ਖਰੜਾ ਆਇਆ ਸੀ ਇਸ ਆਨੰਦ ਮੈਰਿਜ ਐਕਟ ਦੇ ਵਿੱਚ, ਕਿਉਂਕਿ ਜਿਹੜਾ ਸਿੱਖ ਆਨੰਦ ਕਾਰਜ ਕਰ ਲੈਂਦਾ ਗੁਰੂ ਦੇ ਸਾਹਮਣੇ, ਫਿਰ ਉਹ ਕਹਿੰਦੇ ਟੁੱਟਣਾ ਨਹੀਂ ਚਾਹੀਦਾ ਵਿਆਹ ਗੁਰੂ ਦੇ ਸਾਹਮਣੇ।
Hindu Adoption and Maintenance Act ਆ, ਫਿਰ ਹਿੰਦੂ ਸਕਸੈਸ਼ਨ ਐਕਟ ਆ, ਤੇ ਉਹ ਸਾਰਾ ਆਨੰਦ ਮੈਰਿਜ ਐਕਟ ਤੇ ਲਿਆ ਕੇ ਤੇ ਇਹਨੂੰ ਆਪਣੇ ਕਰ ਦੇਣਾ ਚਾਹੀਦਾ। ਵੈਸੇ ਜਿਨ੍ਹਾਂ ਨੇ ਲਾਗੂ ਕੀਤਾ ਵਧਾਏ, ਇਹ 'ਚ ਸੋਧ ਦੀ ਲੋੜ ਆ, ਸੋਧ ਦੀ ਲੋੜ ਹੈਗੀ ਆ।
ਸੋਧ ਦੀ ਲੋੜ ਹੈ, ਸੋਧ ਦੀ।
ਪ੍ਰੋਸੈਸ ਕਿੱਦਾਂ?
ਦੇਖੋ, ਜਿਹਨੇ ਬਣਾਇਆ ਆ, ਅਸੈਂਬਲੀ ਨੇ ਬਣਾਇਆ, ਅਸੈਂਬਲੀ ਦੀਆਂ ਸਬ ਕਮੇਟੀਆਂ ਹੁੰਦੀਆਂ, ਉਹਨਾਂ ਦੇ ਅਫਸਰ ਹੁੰਦੇ ਆ। ਸਾਡੇ ਸ਼੍ਰੋਮਣੀ ਕਮੇਟੀ ਕੋਲ ਵੀ ਖਰੜਾ ਆਇਆ, ਪਰ ਅਸੀਂ ਚਾਹੁੰਦੇ ਇਹਨੂੰ ਲਾਗੂ ਇਨ ਬਿਨ ਕੀਤਾ ਜਾਵੇ, ਜਿਹੜਾ ਉੱਨੀ ਸੌ ਨੌ ਦਾ ਮਤਾ, ਜਿਹੜਾ ਕਿਸੇ ਵੇਲੇ ਮਹਾਰਾਜਾ ਨਾਭੇ ਨੇ ਜਿਹੜਾ ਆ ਉਹ ਖਰੜਾ ਜਾਰੀ ਕੀਤਾ ਸੀ, ਉਸ ਤਰਜ਼ ਤੇ ਇਹਨੂੰ ਜਿਹੜਾ ਆ ਕੀਤਾ ਜਾਵੇ, ਨਾ ਕਿ ਸਿਰਫ ਆਨੰਦ ਮੈਰਿਜ ਦੇ ਵਿੱਚ ਮੈਰਿਜ ਰਜਿਸਟ੍ਰੇਸ਼ਨ ਕਰਾਉਣ ਦਾ ਹੋਵੇ, ਉਹਦਾ ਸਮੁੱਚਾ ਸਾਰਾ ਢਾਂਚਾ ਉਹਦੇ ਵਿੱਚ ਆਵੇ। ਚਲੋ ਕਰਾ ਰਹੇ, ਵਧਾਈ ਦੇ ਪਾਤਰ ਆ ਜਿਹੜੇ ਕਰਾ ਰਹੇ, ਕੁਝ ਥਾਂ ਤੇ ਲੱਗ ਕਰਾ ਰਹੇ ਆ, ਵਧਾਈ ਦੇ ਪਾਤਰ ਆ ਜਿਹੜੇ ਕਰਾ ਲੈਂਦੇ ਆ।
ਪ੍ਰਧਾਨ ਸਾਹਿਬ,
ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਠੀਕ ਚੱਲ ਰਿਹਾ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਵੇਂ ਕਹਿੰਦੇ ਆ ਹੁਣ ਤਾਂ ਜੰਗ ਆ, ਜੰਗ ਦੇ ਮੈਦਾਨ ਵਿੱਚ ਘੋੜੇ ਬਦਲਣ ਦੀ ਲੋੜ ਨਹੀਂ। ਹੁਣ ਤਾਂ ਹੋਰ ਸ਼ਕਤੀਸ਼ਾਲੀ ਹੋ ਕੇ, ਇਕਜੁੱਟ ਹੋ ਕੇ ਸਰਕਾਰ ਦੀਆਂ ਗਲਤ ਨੀਤੀਆਂ ਔਰ ਪੰਜਾਬ ਦੇ ਦੁਸ਼ਮਣ ਲੋਕਾਂ ਨੂੰ ਸ਼ਿਕਸਤ ਦੇਣ ਲਈ ਲਾਮਬੰਦ ਹੋਣ ਦੀ ਲੋੜ। ਇਹ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਨਾ ਇਸ ਤਰ੍ਹਾਂ ਦੇ ਕੋਈ ਇਜ਼ਹਾਰ ਨੇ, ਨਾ ਇਸ ਤਰ੍ਹਾਂ ਦੀ ਕੋਈ ਗੱਲ ਚਰਚਾ ਚੱਲੀ ਆ, ਬਲਕਿ ਲੋੜ ਤਾਂ ਮਤਲਬ ਇਕੱਠੇ ਹੋਣ ਦੀ ਆ, ਲੋੜ ਤਾਂ ਇਕਜੁੱਟਤਾ ਦਿਖਾਉਣ ਦੀ ਆ, ਜਿਹੜੇ ਸਮੁੱਚੇ ਪੰਜਾਬੀ ਲੋੜ ਮਹਿਸੂਸ ਕਰ ਰਹੇ ਨੇ। ਫਿਰ ਪਤਾ ਲੱਗੇਗਾ।
ਐਮਪੀ ਸਾਹਿਬ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਬੀਜੇਪੀ ਨਾਲ ਅਲਾਈਅੰਸ ਹੋਣ ਜਾ ਮੰਗੀ ਹੈਗੀ।
ਬਸ ਸਭ ਸਭ ਤੋਂ ਵੱਧ ਫਿਕਰ, ਸਭ ਤੋਂ ਵੱਧ ਪੀੜ ਜੇ ਕਿਸੇ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਾਫੀ ਮੰਗਣ ਤੋਂ ਬਾਅਦ ਪੰਥਕ ਧਿਰਾਂ ਵਿੱਚ ਖੁਸ਼ੀ ਹੋਣ ਨਾਲ ਜੇ ਹੋਈ ਆ ਤਾਂ ਕਾਂਗਰਸ ਨੂੰ ਤਕਲੀਫ ਹੋਈ ਆ। ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੱਸਣਾ, ਇਹ ਵੀ ਮੈਂ ਸਮਝਦਾ ਮਤਲਬ ਇੱਕ ਕਿਸਮ ਦਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਵਾਲੀ ਗੱਲ ਦੇਖਣ ਦੀ ਲੋੜ ਸੀ ਬਾਜਵਾ ਸਾਹਿਬ ਨੂੰ, ਵੀ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਟੈਂਕ ਚਾੜ੍ਹੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਿੱਕ 'ਚ ਗੋਲੀਆਂ ਮਾਰੀਆਂ, ਅੱਜ ਉਹ ਮਰਿਆਦਾ ਸਿਖਾ ਰਹੇ ਨੇ, ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ ਸਿਖਾ ਰਹੇ ਨੇ। ਇਸ ਲਈ ਇਹ ਕਿਸੇ ਦੇ ਹਜ਼ਮ ਨਹੀਂ ਆ ਸਕਦੀ ਗੱਲ।
ਸ਼੍ਰੋਮਣੀ ਅਕਾਲੀ ਦਲ।
ਬੀਜੇਪੀ ਨਾਲ ਜਾਂ ਕਿਸੇ ਹੋਰ ਅਕਾਲੀ ਧਿਰ ਨਾਲ ਏਕੇ ਦਾ ਬੀਜੇਪੀ ਨਾਲ ਗੱਠਜੋੜ ਦਾ ਕੋਈ ਸੰਬੰਧ ਨਹੀਂ ਹੈ। ਬੀਜੇਪੀ ਨਾਲ ਗੱਠਜੋੜ ਦੇ ਅਜੇ ਕੋਈ ਜਿੰਨੀ ਰਸਮੀ ਤੌਰ 'ਤੇ ਕਿਸੇ ਤਰ੍ਹਾਂ ਦੀ ਕੋਈ ਅਜੇ ਗੱਲਬਾਤ ਇਸ ਤਰ੍ਹਾਂ ਦੀ ਹੈ ਨਹੀਂ, ਕਿਉਂਕਿ ਸਾਡਾ ਸਿਆਸੀ ਗੱਠਜੋੜ ਆ ਬੀਐਸਪੀ ਨਾਲ। ਬੀਐਸਪੀ ਦਾ ਇਤਿਹਾਸਕ ਵੀ ਆ, ਸਿਧਾਂਤਕ ਵੀ ਆ, ਚੰਗੇ ਨਤੀਜੇ ਵੀ ਕੱਢੇ ਨੇ ਔਰ ਆਉਣ ਵਾਲੇ ਸਮੇਂ 'ਚ ਵੀ ਚੰਗੇ ਨਤੀਜੇ ਨਿਕਲਣਗੇ ਆਸ ਆ। ਸੋ ਆਉਣ ਵਾਲੇ ਸਮੇਂ ਵਿੱਚ ਠੀਕ ਆ ਵੀ ਰਾਜਨੀਤਿਕ ਖੇਤਰ ਦੇ ਵਿੱਚ ਇੱਕ ਇਕੱਲਾ ਦੋ ਗਿਆਰਾਂ ਵਾਲੀ ਗੱਲ ਹੁੰਦੀ ਆ, ਜਿਹੜੇ ਵੀ ਇਕੱਠ ਹੋਣਗੇ, ਜੋੜ ਹੋਣਗੇ, ਉਹ ਪੰਜਾਬ ਦੇ ਹਿੱਤ 'ਚ ਹੋਣਗੇ। ਪੰਜਾਬ ਨੂੰ ਅੱਜ ਬੜਾ ਵੱਡਾ ਖੋਰਾ ਲੱਗ ਰਿਹਾ, ਆਰਥਿਕ ਪੱਖੋਂ, ਸਮਾਜਿਕ ਪੱਖੋਂ, ਮਤਲਬ ਹਰ ਪੱਖੋਂ। ਸੋ ਇਸ ਲਈ ਜ਼ਰੂਰਤ ਆ ਅੱਜ ਪੰਜਾਬੀਆਂ ਨੂੰ ਜੋੜਨ ਦੀ, ਇਹਦੇ ਲਈ ਜਿਹੜਾ ਵੀ ਕੋਈ ਯੋਗਦਾਨ ਪਾਵੇ ਉਹ welcome ਕਰਾਂਗੇ। ਉਹ ਅਸੀਂ ਕਹਿਣਾ ਨਹੀਂ ਚਾਹੁੰਦੇ, ਵੈਸੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ। ਮਤਲਬ ਮੁੱਖ ਸਾਧ ਸੁਖਬੀਰ ਸਿੰਘ ਬਾਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੀ ਅਕਾਲੀ ਸਰਕਾਰ ਸਮੇਂ ਹੋਈਆਂ ਭੁੱਲਾਂ, ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਮਤਲਬ ਜਨਤਕ ਤੌਰ ਤੇ ਮਾਫੀ ਮੰਗੀ ਆ, ਗੁਰੂ ਤੋਂ, ਗੁਰੂ ਦੀ ਸੰਗਤ ਤੋਂ ਮਾਫੀ ਮੰਗੀ ਆ, ਜਿਹਨੂੰ ਪੰਥ ਪ੍ਰਸਤਾਂ ਨੇ welcome ਕੀਤਾ, ਚੰਗਾ ਕਿਹਾ, ਤੇ ਜਿਨ੍ਹਾਂ ਦਾ ਢਿੱਡ ਦੁਖਦਾ, ਜਿਨ੍ਹਾਂ ਨੂੰ ਤਕਲੀਫ ਹੁੰਦੀ ਹੈ, ਜਿਵੇਂ ਕਹਿੰਦੇ ਆ ਭੇਡ ਸੂਏ ਮਿੱਢਾ ਕਿੱਲੇ, ਉਹ ਹਾਲ ਹੋਇਆ ਪਿਆ। ਭਗਵੰਤ ਮਾਨ ਜੀ ਜਿਨ੍ਹਾਂ ਦੇ ਅਸੀਂ ਨਹੀਂ ਕਹਿੰਦੇ, ਜਿਨ੍ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮਤਲਬ ਇੱਕ ਸ਼ਰਾਬੀ ਹੋਣ ਦੇ ਦੋਸ਼ ਉਹਨਾਂ ਦੀ ਧੀ ਨੇ ਲਾਏ ਹੋਣ, ਉਹ ਮਤਲਬ ਮਰਿਆਦਾ ਦੱਸਣ, ਉਹ ਗੁਰੂ ਦੇ ਸਤਿਕਾਰ ਦੀ ਗੱਲ ਸਿਖਾਉਣ, ਉਹ ਮੇਰਾ ਖਿਆਲ ਕਿਸੇ ਨੂੰ ਹਜ਼ਮ ਨਹੀਂ ਹੁੰਦੀ।
ਅੱਛਾ, ਅਕਾਲੀ ਦਲ ਦੀ ਏਕਤਾ।
ਧਿਰਾਂ ਵਿੱਚ, ਪੰਥ ਪ੍ਰਸਤਾਂ ਵਿੱਚ ਇੱਕ ਹੋਣ ਦੇ ਅਸਾਰ ਬਣੇ ਨੇ ਔਰ ਜਿਹਦੀ ਅੱਜ ਲੋੜ ਆ। ਅੱਜ ਗੁਰਦੁਆਰਿਆਂ ਤੇ ਕਬਜ਼ੇ ਕਰਨ ਲੱਗ ਗਈ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਰਾਬਰ ਐਕਟ ਲਿਆਉਣ ਲੱਗ ਗਈ ਸਰਕਾਰ। ਸਰਕਾਰ ਵੱਲੋਂ ਜਿਸ ਤਰ੍ਹਾਂ ਪੰਥਕ ਖੇਤਰ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਆ, ਉਹ ਬੜੀਆਂ ਵੱਡੀਆਂ ਚੁਣੌਤੀਆਂ ਨੇ ਔਰ ਮੈਂ ਸਮਝਦਾ ਇਸ ਸਮੇਂ ਪੰਥਕ ਏਕਤਾ ਦੀ ਲੋੜ ਆ। ਆਹ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਫੀ ਮੰਗੀ ਆ, ਇਹਨੇ ਰਾਹ ਖੋਲ੍ਹੇ ਨੇ, ਇਹਨੇ ਰਸਤੇ ਬਣਾਏ ਨੇ ਪੰਥ ਪ੍ਰਸਤਾਂ ਨੂੰ ਇਕਜੁੱਟ ਹੋਣ ਦੇ, ਇੱਕ ਸੁਰ ਹੋਣ ਦੇ।
ਪ੍ਰਤਾਪ ਸਿੰਘ ਬਾਜਵਾ।